ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਮੈਂ ਪਿੰਡ ਚਮਾਰੂ, ਗ੍ਰਾਮ ਪੰਚਾਇਤ ਸਰਦਾਰਪੁਰ ਉਰਫ ਚਮਾਰੂ ਪਿੰਡ ਆਏ ਵੇ ਸੀ। ਇਸ ਪਿੰਡ ਵਿੱਚ ਮੈਨੂੰ ਬਹੁਤ ਵਧੀਆ ਕੁਝ ਦੇਖਣ ਨੂੰ ਮਿਲਿਆ, ਜੋ ਆਪ ਜੀ ਨਾਲ ਸਾਂਝਾ ਕਰ ਰਿਹਾ। ਪਹਿਲਾਂ ਤਾਂ ਇਸ ਪਿੰਡ ਵਿੱਚ ਨੋਟਿਸ ਲਿਖਿਆ ਵਾ, ਚੇਤਾਵਨੀ, ਤੇ ਜੋ ਹਰੇਕ ਪਿੰਡ ਲਈ ਜ਼ਰੂਰੀ ਆ, ਤੇ ਵਧੀਆ ਜੋ ਉਪਰਾਲੇ ਕਰ ਰਿਹਾ ਵੀਰਾਂ ਨੂੰ, ਉਹਨਾਂ ਨੂੰ ਸਲਾਮ ਆ। ਤੁਸੀਂ ਸੀਸੀਟੀਵੀ ਕੈਮਰੇ ਦੀ ਨਿਗਰਾਨੀ ਵਿੱਚੋਂ ਕਿਸੇ ਭਿਖਾਰੀ ਜਾਂ ਪਖੰਡੀ ਸਾਧ- ਸਾਧਾਂ ਦੀ ਉਗਰਾਹੀ ਕਰਨਾ ਬੰਦ ਹੈ। ਜੇ ਕੋਈ ਵੀ ਬਾਹਰਲਾ ਵਿਅਕਤੀ ਕਿਸੇ ਕਿਸਮ ਦੀ ਉਗਰਾਹੀ ਕਰਨ ਪਿੰਡ ਵਿੱਚ ਆਉਂਦਾ ਹੈ, ਤਾਂ ਉਸ ਨਾਲ ਪਿੰਡ ਦੇ ਦੋ ਦੋ ਚਾਰ ਮੋਹਤਰਮ ਸੱਜਣ ਹੋਣੇ ਜ਼ਰੂਰੀ ਹਨ। ਖੁਸਰਿਆਂ ਦੀ ਵਧਾਈ ਗਿਆਰਾਂ ਸੌ ਰੁਪਏ ਤੋਂ ਵੱਧ ਨਹੀਂ ਹੋਵੇਗੀ। ਸਿਰ ਦੇ ਵਾਲਾਂ ਨੂੰ ਖਰੀਦਣ ਵਾਲੇ ਦੀ ਐਂਟਰੀ ਬੰਦ ਹੈ। ਕੋਈ ਵੀ ਨਸ਼ਾ ਵੇਚਣ ਵਾਲਾ ਵਿਅਕਤੀ ਪਿੰਡ ਵਿੱਚ ਫੜਿਆ ਜਾਂਦਾ ਤਾਂ ਉਸ ਦਾ ਸੌਦਾ ਲਾ ਕੇ ਪੁਲਿਸ ਹਵਾਲੇ ਕੀਤਾ ਜਾਵੇਗਾ। ਨਸ਼ਾ ਵੇਚਣ ਵਾਲੇ ਨੂੰ ਫੜਾਉਣ ਵਾਲੇ ਨੂੰ ਇੱਕ ਦਸ ਹਜ਼ਾਰ ਰੁਪਏ ਨਗਦ ਇਨਾਮ ਦਿੱਤਾ ਜਾਵੇਗਾ। ਅੰਤਮ ਅਰਦਾਸ ਵੇਲੇ ਸਾਦਾ ਲੰਗਰ ਵਰਤਾਇਆ ਜਾਵੇਗਾ ਅਤੇ ਮੋੜਵੀ ਮਕਾਨ ਬੰਦ ਹੈ। ਪੰਚਾਇਤ ਵੱਲੋਂ ਲਾਏ ਗਏ ਬੂਟਿਆਂ ਨੂੰ ਨੁਕਸਾਨ ਪਹੁੰਚਾਉਣ ਵਾਲਿਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ।
ਸਰਪੰਚ ਕੁਲਵਿੰਦਰ ਸਿੰਘ। ਤੇ ਇਸ ਵੀਰ ਇੱਥੇ ਇਸ ਪਿੰਡ ਵਿੱਚ ਦੇਖਿਆ ਜਾਵੇ ਤੇ ਪਿੰਡ ਦੇ ਆਲੇ ਦੁਆਲੇ ਗਮਲਿਆਂ ਵਿੱਚ ਰੁੱਖ ਲਗਾ ਰੱਖਿਆ, ਛੋਟੇ ਛੋਟੇ ਪੌਦੇ ਬਹੁਤ ਵਧੀਆ। ਆਹ ਦੇਖੋ, ਇਦਾਂ ਦੇ ਬੋਰਡ ਬਣਾ ਰੱਖਿਆ, ਜਿਵੇਂ ਚਾਣਕਿਆ ਤਿੰਨ ਸੌ ਸੱਤਰ ਈਪੂ ਦੋ ਸੌ ਤਿਰਾਸੀ ਈਪੂ, ਇੱਕ ਭਾਰਤੀ ਦਾਰਸ਼ਿਕ ਦਾਰਸ਼ਨਿਕ ਅਤੇ ਚੰਦਰਗੁਪਤ ਮੌਰੀਆ ਦਾ ਸਲਾਹਕਾਰ ਸੀ। ਉਹ ਕੌਟਿਲਿਆ ਨਾਮ ਨਾਲ ਪ੍ਰਸਿੱਧ ਹੈ। ਉਸਨੇ ਨੰਦਵੰਸ਼ ਨਾਮ ਦਾ ਦਾ ਨਾਸ਼ ਕਰਕੇ ਚੰਦਰਗੁਪਤ ਮੌਰੀਆ ਨੂੰ ਰਾਜਾ ਬਣਾਇਆ। ਉਸ ਦੀ ਰਚਨਾ ਅਰਥ ਸ਼ਾਸਤਰ, ਰਾਜਨੀਤੀ ਅਤੇ ਸਮਾਜਿਕ ਨੀਤੀ ਆਦਿ ਦਾ ਮਹਾਨ ਗ੍ਰੰਥ ਹੈ। ਉਸ ਇਸ ਨੂੰ ਮੌਰੀਆ ਕਾਲ ਭਾਰਤੀ ਸਮਾਜ ਦਾ ਦਰਪਣ ਮੰਨਿਆ ਜਾਂਦਾ ਹੈ। ਮੁੰਦਰਾ ਰਾਖਸ਼ ਦੇ ਅਨੁਸਾਰ ਇਹਨਾਂ ਦਾ ਅਸਲ ਨਾਮ ਚਾਣਕਿਆ ਸੀ। ਇੱਦਾਂ ਦਾ ਇਤਿਹਾਸ ਪਿੰਡ ਦੇ ਵਿੱਚ ਲਿਖ ਰੱਖਿਆ। ਜਿਸ ਤਰ੍ਹਾਂ ਇੱਧਰ ਦੂਸਰੇ ਪਾਸੇ ਭਾਈ ਕਨ੍ਹਈਆ ਜੀ ਦੇ ਆਏ ਨੇ। ਭਾਈ ਕਨ੍ਹਈਆ ਜੀ ਸੋਲਾਂ ਸੌ ਅਠਤਾਲੀ ਤੇ ਸਤਾਰਾਂ ਸੌ ਚਾਰ। ਆਪ ਸ਼ਾਹੀ ਫੌਜਾਂ ਨੂੰ ਰਸਦ ਪਾਣੀ ਪਹੁੰਚਾਉਣ ਦੇ ਕੰਮ ਵਿੱਚ ਜੁਟ ਗਏ। ਅਨਿਕ ਸੇਵਕ ਭਾਈ ਨਨੂਆ ਜੀ ਤੋਂ ਨੌਵੇਂ ਗੁਰੂ ਜੀ ਦੀ ਬਾਣੀ ਸੁਣੀ ਤੇ ਆਪ ਅਨੰਦਪੁਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਕੋਲ ਪਹੁੰਚ ਗਏ। ਆਪ ਆਪਣੇ ਚਿੱਟੇ ਬਸਤਰ ਪਹਿਨ ਕੇ ਬਿਨਾਂ ਵਿਤਕਰੇ ਦੀ ਪਾਣੀ ਸਪਲਾਈ ਪਿਲਾਈ ਜਾਂਦੇ। ਜਦੋਂ ਸਿੱਖਾਂ ਨੇ ਦੇਖਿਆ ਕਿ ਭਾਈ ਕਨ੍ਹਈਆ ਨਾਲ ਸਾਡੇ ਨਾਲ ਬੈ ਨਾਲ ਨਾਲ ਬੈਰੀਆਂ ਨੂੰ ਵੀ ਪਾਣੀ ਪਿਲਾਈ ਜਾਂਦੇ ਹਨ, ਤਾਂ ਇਹਦੀ ਸ਼ਿਕਾਇਤ ਸਿੱਖਾਂ ਦੇ ਸਿੱਖਾਂ ਨੇ ਗੁਰੂ ਗੋਬਿੰਦ ਸਿੰਘ ਜੀ ਕੋਲ ਕੀਤੀ। ਗੁਰੂ ਜੀ ਦੇ ਪੁੱਛਣ ਉੱਤੇ ਭਾਈ ਕਨ੍ਹਈਆ ਜੀ ਨੇ ਕਿਹਾ ਕਿ ਉਹ ਹੇ ਪਾਤਸ਼ਾਹ, ਮੈਂ ਕਿਸੇ ਹਿੰਦੂ ਜਾਂ ਮੁਸਲਮਾਨ ਨੂੰ ਪਾਣੀ ਨਹੀਂ ਪਿਲਾਉਂਦਾ, ਮੈਂ ਤਾਂ ਹਰ ਥਾਵੇਂ ਆਪ ਜੀ ਦਾ ਰੂਪ ਵੇਖਦਾ ਹਾਂ। ਇਹ ਸੀ ਭਾਈ ਕਨ੍ਹਈਆ ਜੀ ਦੀ ਸ਼ਰਧਾ, ਹਰ ਇੱਕ ਨੂੰ ਇੱਕੋ ਰੂਪ 'ਚ ਦੇਖਣ ਪਰ ਦੇਖਣਾ। ਤੇ ਦੂਸਰਾ ਇਹਨਾਂ ਦੇ ਹੈ ਲੱਗਿਆ ਜੀ, ਦੇਖੋ ਕਿੰਨਾ ਵਧੀਆ, ਮੇਰਾ ਪਿੰਡ ਸਾਰਿਆਂ ਤੋਂ ਸੋਹਣਾ। ਬਾਕੀ ਚਮਾਰੂ ਪਿੰਡ ਦੇ ਮੈਂ ਅੰਦਰ ਨਹੀਂ ਵੜਿਆ, ਬਾਰ ਬਾਰ ਵੇਖਿਆ, ਬਾਕੀ ਮੇਰਾ ਪਿੰਡ ਸਾਰਿਆਂ ਤੋਂ ਸੋਹਣਾ ਹੈ। ਤੇ ਦੂਸਰੀ ਗੱਲ ਇਹਨਾਂ ਦੇ ਇਸਰੋ ਇਸਰੋ ਭਾਰਤੀ ਪੁਲਾੜ ਸੰਸਥਾ, ਇਹ ਪੰਦਰਾਂ ਅਗਸਤ ਉੱਨੀ ਸੌ ਉਣਹੱਤਰ ਦੀ। ਇਸਰੋ ਭਾਰਤੀ ਪੁਲਾੜ ਖੋਜ ਸੰਸਥਾ ਭਾਰਤ ਸਰਕਾਰ ਦੀ ਪੁਲਾੜ ਖੋਜ ਸੰਸਥਾ ਹੈ। ਇਸਰੋ ਪੂਰੀ ਦੁਨੀਆ ਵਿੱਚ ਛੇਵੀਂ ਸਭ ਤੋਂ ਵੱਡੀ ਸਰਕਾਰੀ ਪੁਲਾੜ ਖੋਜ ਸੰਸਥਾ ਹੈ। ਇਹ ਸੰਸਥਾ ਅਗਸਤ ਉੱਨੀ ਸੌ ਉਣਹੱਤਰ ਵਾਲੇ ਦਿਨ ਸਥਾਪਿਤ ਕੀਤੀ ਗਈ। ਭਾਰਤ ਸਰਕਾਰ ਨੇ ਸਪੇਸ ਕਮਿਸ਼ਨ ਨੇ ਤੇ ਵਿਭਾਗ ਜੂਨ ਉੱਨੀ ਸੌ ਬਹੱਤਰ ਵਿੱਚ ਕਾਇਮ ਕੀਤਾ ਤੇ ਸਤੰਬਰ ਉੱਨੀ ਸੌ ਬਹੱਤਰ ਨੂੰ ਇਸਰੋ ਇਸ ਵਿਭਾਗ ਦਾ ਹਿੱਸਾ ਬਣ ਗਈ। ਸਪੇਸ ਕਮਿਸ਼ਨ ਪੁਲਾੜ ਕਾਰਜਾਂ ਦੀਆਂ ਨੀਤੀਆਂ ਘੜਦਾ ਹੈ ਅਤੇ ਸਪੇਸ ਵਿਭਾਗ ਇਸਰੋ, I S R I, ਭੌਤਿਕ ਅਤੇ ਖੋਜ ਪ੍ਰਯੋਗਸ਼ਾਲਾ ਪੀ ਆਰ ਐਲ, ਕੌਮੀ ਵਾਤਾਵਰਨ ਖੋਜ ਪ੍ਰਯੋਗਸ਼ਾਲਾ ਐਨ ਏ ਆਰ ਐਲ, ਉੱਤਰ ਪੂਰਬੀ ਪੁਲਾੜ ਉਪਯੋਗਤਾਵਾਂ ਕੇਂਦਰ ਐਨ ਈ ਐਸ ਏ ਸੀ, ਅਰਧ ਚਾਲਕ ਤੱਤ ਪ੍ਰਯੋਗਸ਼ਾਲਾ ਐਸ ਸੀ ਐਲ ਆਦਿ ਸੰਸਥਾਵਾਂ ਰਾਹੀਂ ਇਹਨਾਂ ਕਾਰਜਾਂ ਨੂੰ ਅਮਲ ਵਿੱਚ ਲਿਆਉਂਦਾ ਹੈ। ਇਹ ਸੀ ਇਸਰੋ ਬਾਰੇ ਜਾਣਕਾਰੀ। ਤੇ ਦੂਸਰੇ ਪਾਸੇ ਜੀ ਆਪਣੇ ਸ਼ਹੀਦ ਨਾਇਕ ਸੂਬੇਦਾਰ ਮਨਦੀਪ ਸਿੰਘ ਜੀ ਸ਼ਹੀਦ ਹੋਏ ਸੀ ਲੜਾਈ 'ਚ। ਇਹ ਇਹ ਪਟਿਆਲਾ ਜ਼ਿਲ੍ਹੇ ਦੇ ਸੀਲ ਪਿੰਡ ਵਿੱਚ ਰਹਿਣ ਵਾਲੇ ਸ਼ਹੀਦ ਨਾਇਬ ਸੂਬੇਦਾਰ ਮਨਦੀਪ ਸਿੰਘ ਗੈਲਵਾਨ ਵੈਲੀ ਵਿੱਚ ਚੀਨੀ ਫੌਜਾਂ ਨਾਲ ਹੋਈ ਝੜਪ ਵਿੱਚ ਨਾਇਬ ਸੂਬੇਦਾਰ ਮਨਦੀਪ ਸਿੰਘ ਜੀ ਸ਼ਹੀਦ ਹੋ ਗਏ। ਉਹਨਾਂ ਨੇ ਪੂਰੀ ਬਹਾਦਰੀ ਨਾਲ ਦੁਸ਼ਮਣਾਂ ਨਾਲ ਸਾਹਮਣਾ ਕੀਤਾ ਅਤੇ ਦੇਸ਼ ਦੀ ਸੁਰੱਖਿਆ ਲਈ ਸ਼ਹੀਦ ਹੋ ਗਏ। ਦੇਖੋ ਜੀ, ਸ਼ਹੀਦਾਂ ਦਾ ਮਾਣ ਤਾਣ ਵੀ ਇਹ ਪਿੰਡ ਦੇ ਵਿੱਚ ਬਖੂਬੀ ਆ ਤੇ ਸਲਾਮ ਆ ਇਹ ਲੋਕਾਂ ਦੀ ਸੋਚ ਨੂੰ ਜੋ ਕਰ ਰਹੇ ਆ। ਇਹ ਘੱਟੋ ਘੱਟ ਇੱਦਾਂ ਦੇ ਬੋਰਡ ਪਿੰਡ ਦੇ ਆਲੇ ਦੁਆਲੇ ਇੱਕ, ਦੋ, ਤਿੰਨ, ਚਾਰ, ਪੰਜ, ਛੇ ਬੋਰਡ ਹੋ ਇਹ ਇੱਥੇ ਇੱਥੇ ਆ ਤੇ ਹੋਰ ਵੀ ਆ ਅੱਗੇ। ਤੇ ਅੱਗੇ ਮੈਂ ਤੁਹਾਨੂੰ ਦਿਖਾਉਣਾ ਵੀ ਤੁਸੀਂ ਦੇਖੋ ਵੀ ਇਹ ਪਿੰਡ ਕਿੰਨਾ ਵਧੀਆ ਹੋਊਗਾ, ਜੋ ਬਾਹਰੋਂ ਇੰਨਾ ਸੋਹਣਾ ਹੈ ਵੀ ਪ੍ਰਭਾਵ ਪਾਉਂਦਾ। ਉਹ ਸਾਹਮਣੇ ਗੇਟ ਦੇ ਉੱਪਰ ਦੇਖੋ ਦੋ ਬੰਦੇ ਖੜਾ ਰੱਖਿਆ, ਇੱਕ ਕਿਸਾਨ, ਇੱਕ ਫੌਜੀ। ਸਲਾਮ ਆ ਪਿੰਡ ਨੂੰ। ਦੂਸਰਾ ਮੰਗਲ ਪਾਂਡੇ ਜੀ ਬਾਰੇ ਇਹਨਾਂ ਨੇ ਦੱਸਿਆ ਵਾ। ਮੰਗਲ ਪਾਂਡੇ ਉੱਨੀ ਜੁਲਾਈ ਅਠਾਰਾਂ ਸੌ ਸਤਾਈ, ਅੱਠ ਅਪ੍ਰੈਲ ਅਠਾਰਾਂ ਸੌ ਸਤਵੰਜਾ। ਮੰਗਲ ਪਾਂਡੇ ਭਾਰਤ ਦੀ ਆਜ਼ਾਦੀ ਦੀ ਪਹਿਲੀ ਲੜਾਈ ਅਰਥਾਤ ਅਠਾਰਾਂ ਸੌ ਸਤਵੰਜਾ ਦੇ ਵਿਦਰੋਹ ਦੀ ਸ਼ੁਰੂਆਤ ਮੰਗਲ ਪਾਂਡੇ ਨਾਲ ਹੋਈ, ਜਦੋਂ ਗਾਂ ਅਤੇ ਸੂਰ ਸੂਰ ਦੀ ਚਰਬੀ ਲੱਗੇ ਕਾਰਤੂਸ ਲੈਣ ਤੋਂ ਮਨ੍ਹਾ ਕਰਨ 'ਤੇ ਉਹਨਾਂ ਦੇ ਵਿਰੋਧ ਜਤਾਇਆ। ਇਸ ਦੇ ਪਰਿਣਾਮ ਸਰੂਪ ਉਹਨਾਂ ਦੇ ਹਥਿਆਰ ਖੋਹ ਲਏ ਜਾਣ ਅਤੇ ਵਰਦੀ ਉਤਾਰ ਲੈਣ ਦਾ ਫੌਜ ਹੁਕਮ ਹੋਇਆ ਫੌਜੀ ਹੁਕਮ ਹੋਇਆ। ਮੰਗਲ ਪਾਂਡੇ ਨੇ ਇਸ ਉਸ ਆਦੇਸ਼ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਤੇ ਉੱਨੀ ਮਾਰਚ ਉਨੱਤੀ ਮਾਰਚ ਸੰਨ ਅਠਾਰਾਂ ਸੌ ਸਤਵੰਜਾ ਉਹਨਾਂ ਦੀ ਰਾਈਫਲ ਖੋਹਣ ਲਈ ਅੱਗੇ ਵਧੇ ਅੰਗਰੇਜ਼ ਅਫਸਰ ਮੇਜਰ ਹਿਊਮਨ ਹਿਊ ਹਿਊਸਨ ਉੱਤੇ ਆਕਰਮਣ ਕਰ ਦਿੱਤਾ। ਸੰਨ ਅਠਾਰਾਂ ਸੌ ਸਤਵੰਜਾ ਦਾ ਆਜ਼ਾਦੀ ਸੰਗਰਾਮ ਦੇ ਅਗਰਦੂਤ ਸਨ। ਇਹ ਸੰਗਰਾਮ ਪੂਰੇ ਹਿੰਦੁਸਤਾਨ ਦੇ ਜਵਾਨਾਂ ਅਤੇ ਕਿਸਾਨਾਂ ਨੇ ਮਿਲ ਕੇ ਲੜਿਆ ਸੀ। ਇਸ ਨੂੰ ਬਰਤਾਨਵੀ ਸਾਮਰਾਜ ਦੁਆਰਾ ਦਬਾ ਦਿੱਤਾ ਗਿਆ। ਇਸ ਤੋਂ ਬਾਅਦ ਬਾਅਦ ਹੀ ਪੂਰਨ ਤੌਰ 'ਤੇ ਹਿੰਦੁਸਤਾਨ ਬਰਤਾਨੀਆ ਦਾ ਹੁਕਮ ਦਾ ਆਗਾਜ਼ ਹੋਇਆ। ਇਹ ਮੰਗਲ ਪਾਂਡੇ ਜੀ ਬਾਰੇ ਸੀ ਜਾਣਕਾਰੀ, ਜੋ ਸਾਡੇ ਅੱਜ ਦੇ ਲੋਕਾਂ ਨੂੰ ਜ਼ਰੂਰ ਚਾਹੀਦੀ ਹੈ, ਬੱਚਿਆਂ ਨੂੰ ਵੀ। ਤੇ ਦੂਸਰੇ ਪਾਸੇ ਇਹਨਾਂ ਨੇ ਖਾਲਸਾ ਏਡ ਬਾਰੇ ਲਿਖਿਆ ਬਾਈ ਜੀ। ਖਾਲਸਾ ਏਡ ਕੀ? ਖਾਲਸਾ ਏਡ ਦੀ ਸਥਾਪਨਾ ਉੱਨੀ ਸੌ ਨੜਿਨਵੇਂ ਵਿੱਚ ਹੋਈ। ਇਹਦਾ ਮੁੱਖ ਮਹੱਤਵ ਦੁਨੀਆ ਦੇ ਕਿਸੇ ਵੀ ਹਿੱਸੇ ਵਿੱਚ ਤਬਾਹੀ ਜਾਂ ਸੰਘਰਸ਼ ਦੁਨੀਆ ਵਿੱਚ ਸੇਵਾ ਪ੍ਰਦਾਨ ਕਰਨਾ ਹੈ। ਇਸ ਦਾ ਮੁੱਖ ਧਿਆਨ ਦੁਨੀਆ ਭਰ ਵਿੱਚ ਭੁੱਖ ਮਿਟਾਉਣ 'ਤੇ ਹੈ। ਇਹ ਲੰਗਰ ਦੀ ਸਿੱਖ ਧਾਰਨਾ 'ਤੇ ਆਧਾਰਿਤ ਹੈ। ਤੇ ਆਓ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਹੋਰ।
ਦੇਖੋ ਜੀ, ਇਹ ਨਲਕਾ ਵੀ ਆ ਲਾਇਆ ਹੋਇਆ ਇਸ ਪਿੰਡ ਵਿੱਚ, ਨਲਕਾ ਹੈ ਆ। ਦੇਖਦੇ ਹਾਂ ਚਲਾ ਕੇ, ਚੱਲਦਾ ਇਹ? ਨਹੀਂ ਚੱਲਦਾ, ਨਹੀਂ ਹੋਣਾ। ਚੱਲਦਾ ਹੋਇਆ, ਪਾਣੀ ਨਹੀਂ ਆਉਂਦਾ ਹੋਣਾ। ਦੂਸਰੀ ਦੇਖੋ ਇਸ ਪਿੰਡ ਦੀ ਖਾਸੀਅਤ ਕੀ ਆ। ਦੇਖੋ ਕਿੱਡੀਆਂ ਕਿੱਡੀਆਂ ਮਹਾਰਾਜਿਆਂ ਵਰਗੀਆਂ ਕੁਰਸੀਆਂ ਲਗਾ ਰੱਖੀਆਂ ਨੇ, ਬੈਠਣ ਵਾਸਤੇ ਚੌਂਕ ਬਣਾ ਰੱਖਿਆ। ਨਹੀਂ ਦੇਖਿਆ ਆਮ ਜਿੰਨੀ ਵੀ ਮੰਨ ਲਓ ਇਹ ਜਗ੍ਹਾ ਪਈ ਆ, ਕੋਈ ਹੋਰ ਜ਼ਿਮੀਂਦਾਰ ਹੁੰਦੇ, ਜਿਹੜੇ ਭੁੱਖੇ ਜ਼ਿਮੀਂਦਾਰ ਹੁੰਦੇ, ਆਪਣੀਆਂ ਜ਼ਮੀਨਾਂ ਨਾਲ ਨਹੀਂ ਰੱਜਦੇ, ਉਹ ਸੜਕ ਦਾ ਕਿਨਾਰਾ, ਦਰਖਤਾਂ ਦਾ ਕਿਨਾਰਾ, ਪਰ ਇਹਨਾਂ ਨੇ ਚੌਂਕ ਬਣਾ ਰੱਖਿਆ ਇੱਥੇ ਬੈਠਣ ਵਾਸਤੇ। ਉਹ ਦੇਖੋ ਸੜਕ, ਜਿੱਥੇ ਤੱਕ ਸੜਕ ਦੀ ਉਹ ਲੱਗੀ ਵੀ ਉੱਥੇ ਤੱਕ ਉਹਨਾਂ ਨੇ ਜ਼ਮੀਨ ਛੱਡੀ ਪਈ ਆ, ਪਰ ਸਾਡੇ ਦੇਖਿਆ ਬਹੁਤ ਜਗ੍ਹਾ ਜ਼ਿਮੀਂਦਾਰ ਵਾਹ ਲੈਂਦੇ ਆ, ਜੋ ਕਿ ਗਲਤ ਆ। ਤੇ ਇੱਧਰ ਬਾਬਾ ਬੰਦਾ ਬਹਾਦਰ ਸਿੰਘ ਜੀ ਬਾਰੇ ਉਹਨਾਂ ਨੇ ਕੀ ਲਿਖਿਆ। ਇਹ ਘੱਟੋ ਘੱਟ ਪਿੰਡ ਦੇ ਸ਼ੁਰੂ ਹੋਣ ਤੋਂ ਲੈ ਕੇ ਪਿੰਡ ਦੇ ਅੰਤ ਤੱਕ ਇਹ ਸਭ ਕੁਝ ਲਿਖੇ ਹੋਇਆ ਬੋਰਡ। ਬੰਦਾ ਬਹਾਦਰ ਜੀ ਦਾ ਇਤਿਹਾਸ ਲਿਖਿਆ ਵਾ, ਸਤਾਰਾਂ ਅਕਤੂਬਰ ਸੋਲਾਂ ਸੌ ਸੱਤਰ, ਨੌਂ ਜੂਨ ਸਤਾਰਾਂ ਸੌ ਸੋਲਾਂ। ਬੰਦਾ ਸਿੰਘ ਬਹਾਦਰ ਉਸ ਬੰਦਾ ਸਿੰਘ ਬਹਾਦਰ ਉਸਨੇ ਪੰਦਰਾਂ ਸਾਲ ਦੀ ਉਮਰ ਵਿੱਚ ਬੈਰਾਗੀ ਬਣਨ ਲਈ ਘਰ ਛੱਡ ਦਿੱਤਾ ਤਾਂ ਉਸ ਨੂੰ ਮਾਧੋ ਦਾਸ ਦਾ ਨਾਂ ਜਾਣਿਆ ਜਾ ਜਾਣਿਆ ਜਾਣ ਲੱਗਿਆ। ਉਸਨੇ ਗੋਦਾਵਰੀ ਨਦੀ ਦੇ ਕਿਨਾਰੇ ਆਪਣਾ ਆਸ਼ਰਮ ਬਣਾਇਆ। ਇੱਥੇ ਹੀ ਉਸ ਦੀ ਮੁਲਾਕਾਤ ਸਤੰਬਰ ਸਤਾਰਾਂ ਸੌ ਅੱਠ ਈਸਵੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨਾਲ ਹੋਈ ਅਤੇ ਉਹਨਾਂ ਦਾ ਸ਼ਰਧਾਲੂ ਬਣ ਗਿਆ। ਗੁਰੂ ਜੀ ਨੇ ਉਸ ਨੂੰ ਬੰਦਾ ਬਹਾਦਰ ਦਾ ਨਾਂ ਦਿੱਤਾ ਅਤੇ ਪੰਜਾਬ ਵਿੱਚ ਮੁਗਲਾਂ ਵਿਰੁੱਧ ਸਿੱਖਾਂ ਦੀ ਅਗਵਾਈ ਕਰਨ ਲਈ ਭੇਜਿਆ। ਸਿੱਖਾਂ ਦੀ ਸਿੱਖਾਂ ਦੀ ਸੈਨਾ ਦਾ ਸੈਨਾਪਤੀ ਸੀ। ਤੇ ਦੂਸਰੇ ਪਾਸੇ ਜੋ ਇਤਿਹਾਸ ਓਲੰਪਿਕ ਖੇਡਾਂ ਦਾ, ਓਲੰਪਿਕ ਖੇਡਾਂ ਬਾਰੇ ਲਿਖਿਆ ਗਿਆ ਜੀ। ਓਲੰਪਿਕ ਖੇਡਾਂ ਹਰ ਚਾਰ ਸਾਲਾਂ ਬਾਅਦ ਹੁੰਦੀਆਂ ਹਨ। ਅਠਾਰਾਂ ਸੌ ਛਿਆਨਵੇਂ ਨੂੰ ਸ਼ੁਰੂ ਹੋਈਆਂ। ਪਹਿਲੀਆਂ ਐਥਨਸ ਓਲੰਪਿਕ ਖੇਡਾਂ ਸਿਰਫ ਅਥੈ ਐਥਲੈਟਿਕਸ ਇਵੈਂਟਸ ਨਾਲ ਸ਼ੁਰੂ ਹੋਈਆਂ ਸਨ, ਜਿਸ ਵਿੱਚ ਚੌਦਾਂ ਦੇਸ਼ਾਂ ਦੇ ਦੋ ਸੌ ਇਕਤਾਲੀ ਐਥਲੀਟਾਂ ਨੇ ਹਿੱਸਾ ਲਿਆ ਸੀ। ਸਮਰ ਓਲੰਪਿਕ ਖੇਡਾਂ ਲੀਪ ਦੇ ਸਾਲ ਗਰਮ ਰੁੱਤ ਵਿੱਚ ਹੁੰਦੀਆਂ ਹਨ। ਇਹ ਓਲੰਪਿਕ ਖੇਡਾਂ ਬਾਰੇ ਸੀ ਤੇ ਉਹ ਰਹਿ ਗਏ ਪਿੱਛੇ ਪੰਜ ਦਸ ਹੋਰ ਅੱਗੇ, ਪਰ ਮੈਂ ਇਹੀ ਪੜ੍ਹਾਂਗਾ, ਨਹੀਂ ਫਿਰ ਵੀਡੀਓ ਜ਼ਿਆਦਾ ਲੰਮੀ ਹੋ ਜਾਣੀ ਆ। ਦਸ ਗਿਆਰਾਂ ਮਿੰਟ ਦੀ ਬਹੁਤ ਆ। ਬਸ ਇੰਨਾ ਵੀਰੇ ਵੀ ਚਮਾਰੂ ਪਿੰਡ ਵਧੀਆ ਜੋ ਘਨੌਰ ਦੇ ਨਾਲ ਆ। ਇਹ ਮਿਲਖਾ ਸਿੰਘ ਜੀ ਬਾਰੇ, ਫੌਜ ਅਤੇ ਡਾਇਰੈਕਟਰ ਸਪੋਰਟਸ ਪੰਜਾਬ ਸਰਕਾਰ। ਮਿਲਖਾ ਸਿੰਘ ਜੋ ਕਿ ਉੱਡਣਾ ਸਿੱਖ, ਫਲਾਈਂਗ ਸਿੱਖ ਕਰਕੇ ਵੀ ਜਾਣੇ ਜਾਂਦੇ ਹਨ। ਦੋ ਹਜ਼ਾਰ ਦਸ ਤੋਂ ਪਹਿਲਾਂ ਤੱਕ ਜਦੋਂ ਕ੍ਰਿਸ਼ਨਾ ਪੁਨੀਆ ਨੇ ਡਿਸਕਸ ਵਿੱਚ ਕਾਮਨਵੈਲਥ ਖੇਡਾਂ ਵਿੱਚ ਭਾਰਤ ਨੂੰ ਸੋਨੇ ਦਾ ਤਗਮਾ ਦਵਾਇਆ ਸੀ। ਉਹ ਭਾਰਤ ਦੇ ਅਜਿਹੇ ਇਕੱਲੇ ਐਥਲੀਟ ਸਨ ਜਿਨ੍ਹਾਂ ਨੇ ਭਾਰਤ ਨੂੰ ਐਥਲੈਟਿਕ ਵਿੱਚ ਵਿਅਕਤੀਗਤ ਸੋਨੇ ਦਾ ਤਗਮਾ ਦਵਾਇਆ। ਇਹ ਸਾਡੇ ਮਿਲਖਾ ਸਿੰਘ ਜੀ, ਤੁਸੀਂ ਦੇਖ ਸਕਦੇ ਹੋ।
ਇਸ ਤੋਂ ਬਾਅਦ ਕਾਰਲ ਮਾਰਕਸ, ਇਹਨਾਂ ਦਾ ਬਾਰੇ ਵੀ ਦੱਸਦੇ ਤੁਹਾਨੂੰ, ਸ਼ਾਇਦ ਜਾਣਦੇ ਹੋਣਗੇ ਬਹੁਤ ਸੱਜਣ, ਪਰ ਫਿਰ ਵੀ ਪੜ੍ਹ ਕੇ ਦੱਸ ਦਿੰਦੇ ਹਾਂ। ਜਨਵਰੀ ਅਠਾਰਾਂ ਸੌ ਸੱਤਰ ਤੋਂ ਦਸੰਬਰ ਉੱਨੀ ਸੌ ਅਠਾਹਠ। ਕਾਰਲ ਹਾਈਨ ਹਾਈਨਰਿਖ ਮਾਰਕਸ ਇੱਕ ਜਰਮਨ ਦਾਰਸ਼ਨਿਕ, ਸਮਾਜਿਕ ਵਿਗਿਆਨੀ, ਇਤਿਹਾਸਕ, ਅਰਥਸ਼ਾਸਤਰੀ ਅਤੇ ਇਨਕਲਾਬੀ ਕਮਿਊਨਿਸਟ ਸੀ। ਉਸ ਨੇ ਪਹਿਲੀ ਵਾਰ ਮਨੁੱਖੀ ਸਮਾਜ ਦੀ ਬਣਤਰ ਦੇ ਆਧਾਰ 'ਤੇ ਉਸ ਦੇ ਵਿਕਾਸ ਦੇ ਨਿਯਮਾਂ ਦਾ ਪਤਾ ਲਾਇਆ। ਮਾਰਕਸ ਦੇ ਖਿਆਲਾਂ ਨੇ ਮੋਟੇ ਤੌਰ 'ਤੇ ਸਮਾਜਿਕ ਵਿਗਿਆਨ, ਖਾਸ ਤੌਰ 'ਤੇ ਉਸ ਤੋਂ ਬਾਅਦ ਆਉਣ ਵਾਲੇ ਖੱਬੇ ਪੱਖੀ ਇਨਕਲਾਬੀਆਂ ਦੀ ਮਾਨਸਿਕਤਾ 'ਤੇ ਡੂੰਘਾ ਅਸਰ ਪਾਇਆ। ਅਰਥ ਸ਼ਾਸਤਰ ਵਿੱਚ ਮਾਰਕਸ ਦੇ ਕੰਮ ਨੇ ਮਿਹਨਤ ਅਤੇ ਪੂੰਜੀ ਦੇ ਸੰਬੰਧ ਦੇ ਬਾਰੇ ਵਿੱਚ ਸਾਡੀ ਸਮਝ ਲਈ ਆਧਾਰ ਤਿਆਰ ਕੀਤਾ ਅਤੇ ਬਾਅਦ ਦੇ ਆਰਥਿਕ ਵਿਚਾਰਾਂ ਨੂੰ ਬਹੁਤ ਪ੍ਰਭਾਵਿਤ ਕੀਤਾ। ਇਹ ਸਨ ਮਾਰਕਸ ਜੀ। ਤਾਂ ਲਾ ਕੇ ਚੱਲੇ ਵੀ ਇਸ ਪਿੰਡ ਵਿੱਚ ਬਹੁਤ ਸੋਹਣਾ। ਮੈਂ ਇੱਕ ਪਾਸਾ ਘੁੰਮਿਆ ਪਿੰਡ ਦਾ, ਕਿਸੇ ਰਸ ਕੰਮ ਗਿਆ ਸੀ, ਆ ਰਿਹਾ ਸੀ, ਤਾਂ ਪਿੰਡ ਬਹੁਤ ਵਧੀਆ ਜੀ। ਅੱਗੇ ਵੀ ਪਰ ਸਾਰੇ ਪਿੰਡਾਂ ਨੂੰ ਤੇ ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕਰਾਂਗਾ ਕਿ ਸਾਰੇ ਪਿੰਡ ਇਸ ਤਰ੍ਹਾਂ ਹੋਣ ਤਾਂ ਬਹੁਤ ਵਧੀਆ ਗੱਲ ਆ। ਸ਼ੁਕਰੀਆ, ਧੰਨਵਾਦ ਜੀ। ਚਮਾਰੂ ਦੇ ਪਿੰਡ ਵਾਸੀਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਤੇ ਇੰਨੀ ਉੱਚੀ ਸੋਚ ਰੱਖਣ ਵਾਲਿਆਂ ਨੂੰ ਖਾਸ ਕਰਕੇ ਸ਼ੁਕਰੀਆ। ਲਓ ਜੀ, ਇਹ ਇਸ ਪਿੰਡ ਦੇ ਬੰਦੇ ਆ, ਇਹ ਕਾਕਾ ਜੀ ਵੀ ਜਾਣਦਾ। ਛੋਟੂ ਆ ਜਾ ਪੁੱਤ, ਦੱਸ ਕੀ ਆ?
ਦੱਸ ਦੇ ਕੋਈ ਨਾ ਸੈਲੀ।
ਚੱਲ ਤੁਸੀਂ ਦੱਸੋ ਪਿੰਡ 'ਚ ਕੀ ਕੀ ਆ।
ਨਹੀਂ ਜੀ, ਉਹ ਦੱਸਤੇ।
ਸ਼ੈਲੀ, ਚੱਲ ਦੱਸੋ ਕੀ ਆ।
ਮੇਰੀ ਪੂਰਾ
ਹਮਾਰੇ ਪਿੰਡ ਮਾ ਜੀ ਬੂਟੇ ਲਾਏ ਵੇ ਜੀ, ਸਰਪੰਚ ਨੇ ਗੇਟ ਬਣਵਾਏ ਵੇ ਜੀ।
Very good.
ਹਾਂ ਜੀ, ਖੇਡਾਂ ਹੁੰਦੀਆਂ ਜੀ ਸਕੂਲ ਦੇ ਵਿੱਚ।
ਖੇਡਾਂ ਹੁੰਦੀਆਂ ਨੇ।
ਹਾਂ ਜੀ।
ਤੇ ਇੱਕ ਉਹ ਕੋਠੀ ਬਣ ਰਹੀ, ਉਹ ਕਿਹਦੀ ਆ? ਪ੍ਰੋਫੈਸਰ ਦੀ ਕਹਿ ਰਹੇ ਤੁਸੀਂ?
ਪ੍ਰੋਫੈਸਰ ਦੀ ਬਣ ਰਹੀ ਜੀ।
ਪ੍ਰੋਫੈਸਰ ਨੇ ਕੀ ਕਰਨਾ ਕਿ ਉਰੇ?
ਰਹਿਣਾ ਜੀ।
ਅੱਛਾ, ਪਿੰਡ ਲਈ ਕੰਮ ਕਰੂਗਾ, ਪ੍ਰਦੂਸ਼ਣ ਬੋਰਡ ਪ੍ਰਦੂਸ਼ਣ ਦੇ।
ਹਾਂ ਜੀ, ਪਿੰਡ ਵਾਸਤੇ ਹੀ ਕੰਮ।
ਗਰਾਊਂਡ ਵੀ ਆ ਖੇਡਣ ਲਈ?
ਹਾਂ ਜੀ, ਹੈਗਾ ਜੀ।
ਔਰ ਜਿਵੇਂ ਹੋਰ ਪਿੰਡਾਂ ਦੇ ਵਿੱਚ, ਮੇਰੇ ਪਿੰਡ ਵੀ ਪਾਰਟੀ ਬਾਜੀ, ਇੱਥੇ ਤਾਂ ਨਹੀਂ ਕੋਈ ਪਾਰਟੀ ਬਾਜੀ ਵਾਲਾ ਕੰਮ?
ਕੋਈ ਪਾਰਟੀ।
ਸਾਰੇ ਪਿਆਰ ਨਾਲ ਰਹਿੰਦੇ ਆ?
ਸਾਰੇ ਪਿਆਰ ਕਰ ਰਹੇ।
ਮਸਤ। ਵੈਸੇ ਪਾਰਟੀ ਬਾਜੀ ਚਾਹੀਦੀ ਨਹੀਂ ਪਿੰਡ ਵਿੱਚ ਕਿਤੇ ਵੀ, ਹੈ ਨਹੀਂ? ਕਿਉਂ ਸ਼ੈਲੀ?
ਹਾਂ ਜੀ।
ਪੜ੍ਹਦਾ ਤੂੰ?
ਹਾਂ ਜੀ, ਪੜ੍ਹਾ ਜੀ।
ਕਿਹੜੀ ਕਲਾਸ?
ਏਟਥ ਜੀ।
ਪੜ੍ਹਾਈ ਵਧੀਆ ਹੁੰਦੀ ਆ ਸਕੂਲ 'ਚ?
ਹਾਂਜੀ, ਹੋ ਜੀ।
ਗਰਾਊਂਡ ਬਣਿਆ ਵਾ?
ਹਾਂ ਜੀ।
ਤੁਹਾਡੇ ਪਿੰਡ ਦਾ ਹੋਰ ਪਿੰਡਾਂ ਨਾਲੋਂ ਤੁਹਾਨੂੰ ਆਪਣਾ ਪਿੰਡ ਵਧੀਆ ਲੱਗਦਾ ਕਿ ਹੋਰ ਪਿੰਡਾਂ 'ਚ ਵੀ ਇਸੇ ਤਰ੍ਹਾਂ ਵਿਕਾਸ ਆ?
ਸਾਡਾ ਚਮਾਰੂ ਪਿੰਡ ਲੱਗਦਾ ਜੀ ਵਧੀਆ।
ਚਮਾਰੂ ਪਿੰਡ 'ਚ?
ਹਾਂ ਜੀ, ਨੇੜਾ ਨੇੜਾ ਜੀ, ਸਾਰੇ ਪਿੰਡਾਂ ਚ ਚਮਾਰੂ ਠੀਕ ਹੈ।
ਮੈਂ ਵੀ ਘੁੰਮ ਕੇ ਆਇਆ, ਮੈਨੂੰ ਵੀ ਬਹੁਤ ਵਧੀਆ ਲੱਗਿਆ, ਬੂਟੇ ਲੱਗੇ ਪਏ ਤੁਹਾਡੇ ਆਲੇ ਦਾਲੇ ਇਹਨਾਂ ਦੀ ਕੂੜਾ ਸਿੱਟਣ ਵਾਸਤੇ ਅਲੱਗ ਅਲੱਗ ਆ ਉਹ ਵੀ।
ਸਾਰਾ ਕੁਝ ਜੀ।
ਹਾਂ, ਡਸਟਬਿਨ ਲਵਾਏ।
ਡਸਟ ਤੇ ਬਜ਼ੁਰਗਾਂ ਦੇ ਉਹ ਬੈਠਣ ਵਾਸਤੇ ਬੱਸ ਸਟੈਂਡ 'ਚ ਬਣਾ ਰੱਖਿਆ ਵਧੀਆ।
ਹਾਂ ਜੀ, ਸਾਰੇ ਆਲਾ ਦੁਆਲਾ ਬਣਾਇਆ।
ਬੈਠ, ਉਹ ਇੱਕ ਕਿਸਾਨ ਚੌਂਕ ਆ ਤੁਹਾਡੇ।
ਹੋਰ ਕੀ ਇੱਕ ਸ਼ੇਰਾਂ ਵਾਲਾ ਗੇਟ ਗਿਆ, ਸ਼ੇਰ ਵੀ ਰੱਖ ਬਣੀ।
ਹਾਂ ਜੀ, ਗੇਟ ਤੇ ਰੱਖੇ ਹੋਏ ਜੀ।
ਇਹ ਰੱਖੇ ਪਹਿਲਾਂ ਗੇਟ ਤੇ ਜੀ।
ਹਾਂ,
ਸਰਪੰਚ ਨੇ ਆਪਣੀ ਕੋਠੀ ਉਤਾਰ ਕੇ ਜੀ ਉੱਧਰ ਰੱਖੇ ਜੀ।
ਕਿਆ ਬਾਤ ਆ, ਵਧੀਆ ਸਰਪੰਚ ਆ ਨਹੀਂ ਤੁਹਾਡੇ ਵਾਲਾ। ਸਲਾਮ ਆ ਬਾਈ ਤੁਹਾਨੂੰ ਵੀ, ਪਿੰਡ ਵਾਲਿਆਂ ਨੂੰ ਤੇ ਸਰਪੰਚ ਨੂੰ ਵੀ, ਤੁਹਾਡੇ ਨੂੰ ਸਾਰਿਆਂ ਨੂੰ ਜਿਹੜੇ ਇੰਨੇ ਵਧੀਆ ਕੰਮ ਕਰ ਰਹੇ ਆ।
ਅਸੀਂ ਧੰਨਵਾਦ
ਤੇ
स्कूल के गेटा जी जाके उस पे बोर्ड वो करिए ना, उसकी भी फोटो बना के डालिए।
ਕਰਦੇ ਹਾਂ ਜੀ ਸਰਪੰਚ ਸਾਹਿਬ ਜੀ ਦਾ ਜੀ।
देखिए कितनी सोड़ी फोटो बनी है
ਕਿਆ ਕਿਆ ਬਣਾ ਰੱਖਿਆ ਸੋਹਣਾ ਗੇਟ 'ਤੇ?
गेट पे, यहाँ से दिख रही है।
ਅੱਛਾ,
वहाँ जाके पास में देखिए कितने बड़ा।
ਉਹ ਸਕੂਲ ਵੀ ਸਕੂਲ ਬਣਵਾਇਆ ਅੱਛਾ।
ਚਲੋ ਬਾਈ ਸ਼ੁਕਰੀਆ।